ਸੋ ਪਹੁੰਚੇ ਹਾਂ ਸਾਦਿਕ ਦੀ ਦਾਣਾ ਮੰਡੀ ਦੇ ਵਿੱਚ। ਸੋ ਦੋਸਤੋ, ਕੱਲ ਜਿਹੜਾ ਦਿਨ ਚੜ੍ਹਦਿਆਂ ਸਾਰੇ ਜਿਹੜਾ ਕੁਦਰਤੀ ਆਫਤ ਨੇ, ਤੇਜ਼ ਹਨੇਰੀ, ਮੀਂਹ ਝੱਖੜ ਨੇ ਜਿਹੜੇ ਕਿਸਾਨਾਂ ਦੇ ਸਾਹ ਸੁੱਤੇ ਆ ਔਰ ਕਈਆਂ ਜਗ੍ਹਾ ਤੇ ਜਿਹੜਾ ਝੋਨਾ ਬਿਲਕੁਲ ਜਿਹੜਾ ਸੁਹਾਗਾ ਫੇਰ ਦਿੱਤਾ, ਬਿਲਕੁਲ ਐ ਸਤਿਆਨਾਸ਼ ਕਰ ਦਿੱਤਾ। ਤਾਂ ਜਿਹਨੂੰ ਦੇਸ਼ ਦਾ ਅਨਾਜ ਦਾ ਅੰਨਦਾਤਾ ਕਿਹਾ ਜਾਂਦਾ, ਅੰਨ ਦਾ ਭੰਡਾਰ ਕਿਹਾ ਜਾਂਦਾ, ਤਾਂ ਉਹ ਸੇਫ ਕਿੱਥੇ ਹੈ? ਜੇਕਰ ਬਾਹਰ ਦੀ ਗੱਲ ਕਰੀਏ ਤਾਂ ਉਹ ਬਾਹਰ ਨਹੀਂ ਸੇਫ, ਜੇਕਰ ਘਰ ਦੀ ਗੱਲ ਕਰੀਏ ਤਾਂ ਘਰੇ ਨਹੀਂ ਸੇਫ, ਔਰ ਜੇ ਦਾਣਾ ਮੰਡੀ ਦੀ ਗੱਲ ਕਰੀਏ ਤਾਂ ਦਾਣਾ ਮੰਡੀ ਦੇ ਵਿੱਚ ਨਹੀਂ ਸੇਫ। ਹੁਣ ਦੇਖੋ ਕਿ ਕਿਸਾਨ ਜਿਹੜੇ ਆਪੋ ਆਪਣੀ ਫਸਲ ਲੈ ਕੇ ਆ ਚੁੱਕੇ ਆ। ਆ ਪਿੱਛੇ ਦਿਖਾਇਆ ਜਾਵੇ ਕਿ ਉਤੋਂ ਮੌਸਮ ਫਿਰ ਜਿਹੜਾ ਖਰਾਬੀ ਕਰ ਰਿਹਾ, ਤਾਂ ਜਿਹੜੇ ਕਿਸਾਨਾਂ ਦੇ ਜਿਹੜੇ ਸਾਹ ਕਿਸ ਤਰ੍ਹਾਂ ਉਹ ਸੂਤੇ ਜਾ ਰਹੇ। ਦੇਖੋ, ਹਰੇਕ ਨੂੰ ਮਤਲਬ ਕਿੰਨੀ ਟੈਨਸ਼ਨ ਹੋਈ ਪਈ ਹੈ ਕਿ ਕੋਈ ਤਰਪਾਲ ਪਾ ਰਿਹਾ, ਕੋਈ ਸਾਰਾ ਯਾਨੀ ਕਿ ਆਪੋ ਆਪਣੇ ਝੋਨੇ ਨੂੰ ਅ, ਬਚਾਉਣ ਲਈ, ਮੀਂਹ ਤੋਂ ਬਚਾਉਣ ਲਈ ਜਿਹੜਾ ਉਹ ਪ੍ਰਬੰਧ ਕਰ ਰਿਹਾ। ਸੋ ਕਿਸਾਨ ਖੜੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ ਜੀ?
ਵਧੀਆ ਜੀ, ਵਧੀਆ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸੋਨੀ ਹੈ ਜੀ।
ਕਿਹੜਾ ਪਿੰਡ ਜੀ?
ਢਿਲਵਾਂ ਖੁਰਦ।
ਢਿਲਵਾਂ ਜੀ। ਕਿਵੇਂ ਕੀ ਹਾਲਾਤ ਨੇ ਦਾਣਾ ਮੰਡੀ ਦੇ, ਫਸਲ ਲੈ ਕੇ ਆਏ ਹੋ?
ਹਾਲਾਤ ਤਾਂ ਮਾੜੇ ਹੀ ਆ ਬਈ ਯਾਰ, ਹੈ ਨਹੀਂ ਕੋਈ ਇੱਥੇ ਕੋਈ ਪ੍ਰਬੰਧ ਨਹੀਂ ਆ।
ਕੱਲ ਵਾਲਾ ਜਿਹੜਾ ਮੀਂਹ ਝੱਖੜ ਸੀ, ਕਿੰਨਾ ਕੁ ਨੁਕਸਾਨ ਹੋਇਆ?
ਵਾਧੂ ਬਈ, ਬਹੁਤ ਨੁਕਸਾਨ ਹੋਇਆ। ਖੜੀਆਂ ਫਸਲਾਂ ਦਾ ਵੀ ਬਹੁਤ ਹੋਇਆ। ਆ ਵੀ ਆ ਪਿਆ, ਚਾਰ ਦਿਨ ਹੋ ਗਏ ਲਿਆਂਦੇ ਨੂੰ।
ਹੂੰ
ਤੇ ਕੋਈ ਇੱਥੇ ਸਾਨੂੰ ਤਾਂ ਇੰਸਪੈਕਟਰ ਹੀ ਨਹੀਂ ਦਿਸਿਆ ਵੀ ਕੋਈ ਬੋਲੀ ਵਾਲਾ ਜਾਂ ਮੰਡੀ ਵਾਲਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ ਇੱਥੇ।
ਆ ਅਸੀਂ ਹੁਣ ਇਸ ਤੋਂ ਘੰਟਾ ਪਹਿਲਾਂ ਦੇਖਿਆ ਸੀ, ਉੱਪਰ ਖੜੇ ਸੀ ਤਾਂ ਸਾਰਾ ਝੋਨਾ ਜਿਹੜਾ ਅ, ਮਤਲਬ ਅ, ਉੱਤੇ ਕੁਝ ਪਾਇਆ ਨਹੀਂ ਸੀਗਾ।
ਹਾਂ।
ਜਦੋਂ ਮਾੜਾ ਜਿਹਾ ਬੱਦਲ ਬਣਿਆ ਤੇ ਕਿਸ ਤਰ੍ਹਾਂ ਸਾਰੇ ਕਿਸਾਨ ਆਪੋ ਆਪਣਾ ਹਨਾ, ਕਿਸ ਤਰ੍ਹਾਂ ਫਿਰ ਜਦੋਂ ਮਾੜਾ ਜਿਹਾ ਬੱਦਲ ਬਣਦਾ ਤੇ ਦਿਲ ਨੂੰ ਫਿਰ ਕਿਸ ਤਰ੍ਹਾਂ ਜਿਹੜਾ
ਹਾਂ, ਬਈ ਛੇ ਮਹੀਨਿਆਂ ਦੀ ਫਸਲ ਆਈ, ਇਹਦੇ ਸਿਰ ਤੇ ਚੱਲਦਾ ਸਾਰਾ ਕੁਝ।
ਹੂੰ ਹੂੰ
ਤੇ ਫਿਰ ਔਖਾ ਤਾਂ ਹੁੰਦਾ ਹੀ ਹੈ। ਜਿਹੜੇ ਵਾਹਣਾਂ 'ਚ ਖੜੇ ਉਹ ਵੀ ਰੁਲੀ ਜਾਂਦੇ ਆ।
ਹੂੰ
ਮੀਂਹ ਨੇ ਬਹੁਤ ਨੁਕਸਾਨ ਕੀਤਾ, ਜਿਹੜਾ ਇੱਥੇ ਇੱਥੇ ਕੋਈ ਪੁੱਛਦਾ ਨਹੀਂ ਗੇ।
ਜਿਹੜਾ ਬਾਈ ਝੋਨਾ ਹੁਣ ਕੱਲ ਵਾਲੇ ਮੀਂਹ ਨੇ ਡਿੱਗ ਗਿਆ, ਜਮਾਂ ਸੁਹਾਗਾ ਫੇਰਤਾ ਨਾ, ਉਹ ਉਹਦੇ ਵਿੱਚੋਂ ਤੁਹਾਨੂੰ ਲੱਗਦਾ ਕੋਈ ਮਾੜਾ ਮੋਟਾ ਮਿਲੂਗਾ ਕਿ ਜਮਾਂ ਖਤਮ ਹੋ ਜਾਂਦਾ?
ਹਾਂ। ਬਈ ਖਤਮ ਹੀ ਆ, ਪਾਣੀ 'ਚ ਤਾਂ ਮੁੰਜਰਾਂ ਪੰਗਾਂ ਹੀ ਉਹਨਾਂ ਦੀਆਂ, ਉਹਦੇ 'ਚ ਕੀ ਬਚਣਾ ਹੈ?
ਅੱਛਾ। ਮੰਦੇ ਹਾਲਾਤ।
ਹਾਂ, ਜੇ ਮੰਨ ਲਓ ਐ ਇੱਕ ਮੀਂਹ ਹੋਰ ਪੈ ਗਿਆ, ਜਮਾਂ ਹੀ ਨਹੀਂ ਹੋਣਾ ਕੁਛ।
ਹੂੰ
ਕਿਉਂਕਿ ਹਫਤਾ ਤਾਂ ਮਸ਼ੀਨਾਂ ਨਹੀਂ ਚੱਲਦੀਆਂ ਗੀਆਂ, ਅੱਜ ਵੀ ਮੀਂਹ ਹਟ ਜੇ ਹਫਤਾ ਨਹੀਂ ਚੱਲਣਾ।
ਤੇ ਬਾਕੀ ਬਾਈ ਅਹ, ਬਾਕੀ ਪ੍ਰਬੰਧਾਂ ਨੂੰ ਲੈ ਕੇ ਦਾਣਾ ਮੰਡੀ ਦੇ ਜਿਹੜੇ ਪ੍ਰਬੰਧ ਆ, ਪਾਣੀ ਦਾ ਜਾਂ ਹੋਰ ਕੋਈ ਰਹਿਣ ਸਹਿਣ ਦਾ ਕੋਈ, ਉਹ ਕਿਸ ਤਰ੍ਹਾਂ ਆ?
ਬਈ ਸਾਨੂੰ ਤਾਂ ਕੋਈ ਦਿਸਿਆ ਨਹੀਂ ਪ੍ਰਬੰਧ, ਹੋ ਸਕਦਾ ਇਹਨਾਂ ਨੇ ਕੋਈ ਕਾਗਜ਼ਾਂ 'ਚ ਕਰਤੇ ਹੋਣ। ਆ ਤੁਹਾਡੇ ਸਾਹਮਣੇ ਵੇਖ ਲਓ ਕੀ ਪ੍ਰਬੰਧ ਆ, ਤਾਂ ਕੱਲੀ ਲਾਈਟ ਜ਼ਰੂਰ ਆ, ਲਾਈਟਾਂ ਜਗਦੀਆਂ ਵਾ, ਹੋਰ ਕੁਛ ਨਹੀਂ।
ਹੂੰ। ਲਾਈਟ ਦਾ ਪ੍ਰਬੰਧ ਰਾਤ ਨੂੰ ਠੀਕ ਹੁੰਦਾ?
ਹਾਂ, ਲਾਈਟ ਦਾ ਹੈਗਾ, ਹੋਰ ਕੋਈ ਪ੍ਰਬੰਧ ਨਹੀਂ ਇੱਥੇ।
ਹੂੰ
ਕੋਈ ਤਰਪਾਲਾਂ ਦਾ ਨੇ, ਸਾਰੇ ਪਾਟੇ ਤਰਪਾਲ ਆ ਜੀ, ਮੀਂਹ ਉਵੇਂ ਪਈ ਜਾਂਦਾ ਜੀ।
ਨਾ ਕੋਈ ਬੰਦੇ ਨੂੰ।
ਹੂੰ
ਸਾਰਾ ਝੋਨਾ ਭਿੱਜੀ ਜਾਂਦਾ, ਦੂਰੇ ਦੂਰੇ ਪਾ ਕੇ ਵੀ ਪਾਣੀ ਵਿੱਚ ਪਈ ਜਾਂਦਾ ਜੀ।
ਕਦੋਂ ਲਿਆਂਦੀ ਫਸਲ ਆਪਾਂ ਜੀ?
ਫਸਲ ਦਾ ਚਾਰ ਪੰਜ ਤਰੀਕ ਪਹਿਲਾਂ ਦੀ ਆਈ ਹੈ ਜੀ, ਤੀਹ ਤਰੀਕ ਤੋਂ ਪਹਿਲਾਂ ਪੱਚੀ ਤਰੀਕ ਦੇ ਵੱਢੇ।
ਚਾਰ ਪੰਜ
ਇਹ ਇਹ ਆਪਣਾ ਝੋਨਾ ਹੈ?
ਆਪਣਾ, ਉਹ ਸਾਹਮਣੇ ਪੱਖੇ ਲੱਗੇ ਪਏ ਜੀ।
ਅੱਛਾ ਅੱਛਾ, ਪੱਖੇ ਲੱਗੇ ਪਏ ਆ। ਕਿਵੇਂ ਕੀ ਲੱਗਦਾ ਹੈ ਮਾਹੌਲ?
ਕੋਈ ਮਾਹੌਲ ਨਹੀਂ ਆ, ਮੌਸਮ ਵੇਖ ਕੇ ਸਰਕਾਰ ਤਾਂ ਉਦੋਂ ਬਹਾਨਾ ਭਾਲਦੀ ਹੈ ਜੀ।
ਸਰਕਾਰ ਦਾ ਵਾਕਈ ਬਹਾਨਾ।
ਹਾਂ, ਖੱਜਲ ਹੋਈ ਜਾਂਦਾ, ਜ਼ਿਮੀਂਦਾਰ ਹੋਈ ਜਾਂਦਾ ਜੀ।
ਹੂੰ ਝਾੜ ਝੂੜ ਦਾ ਕਿਵੇਂ ਕੋਈ ਲੱਗ ਰਿਹਾ ਮਾੜਾ ਮੋਟਾ ਕਿਸ ਡਾਊਨ ਹੈ।
ਝਾੜ ਪਿਛਲੇ ਸਾਲ ਨਾਲੋਂ ਡਾਊਨ ਆ ਜੀ। ਹਾਂਜੀ, ਵਰਖਾ ਜ਼ਿਆਦਾ ਹੋਈ ਗਈ ਜੀ, ਮਹੀਨਾ ਬਾਰਿਸ਼ ਹੋਈ ਗਈ।
ਹੂੰ ਧੰਨਵਾਦ ਜੀ।
ਹਾਂਜੀ, ਸਾਡੇ ਨਾਲ ਨੇ ਸਰਜੀਤ ਸਿੰਘ ਢਿੱਲੋਂ, ਸਾਬਕਾ ਚੇਅਰਮੈਨ, ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਹੋਰ ਕਿੱਦਾਂ, ਠੀਕ ਹੋ ਜੀ?
ਹਾਂ ਸਰ, ਕਿਰਪਾ ਗੁਰੂ ਸਾਹਿਬ ਦੀ।
ਕਿਵੇਂ ਕੀ ਪ੍ਰਬੰਧ ਨੇ ਦਾਣਾ ਮੰਡੀ ਨੂੰ ਲੈ ਕੇ?
ਜੇ ਆਪਾਂ ਪ੍ਰਬੰਧ ਵੇਖੀਏ ਸਰਕਾਰ ਵੱਲੋਂ ਤਾਂ ਮਾੜਾ ਹਾਲ ਹੈ, ਕਿਉਂਕਿ ਇੱਕ ਤਾਂ ਉਹ ਤੋਂ ਕੁਦਰਤੀ ਕਰੋਪੀ ਹੈ, ਬਾਰਿਸ਼ਾਂ ਜਿਹੜੀਆਂ ਅਨਟਾਈਮਲੀ ਹੋ ਰਹੀਆਂ।
ਹੂੰ ਹੂੰ ਹੂੰ
ਇੱਕ ਜੋ ਸਰਕਾਰ ਨੇ ਪ੍ਰਬੰਧ ਕਰਨੇ ਸਫਾਈ ਦਾ, ਪਾਣੀ ਦਾ, ਆਹ ਤਰਪਾਲਾਂ ਦਾ, ਇਹ ਬਿਲਕੁਲ ਮੰਡੀ ਦੇ ਵਿੱਚ ਤੁਸੀਂ ਵੇਖ ਆਏ, ਮੰਡੀ ਦੇ ਵਿੱਚ ਮਾੜਾ ਹਾਲ ਹੈ।
ਹੂੰ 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 ਹੂੰ
ਉਹ ਪਾਣੀ ਵਾਲੇ ਟੈਂਟ ਇਹਨਾਂ ਦੇ ਪੱਟੇ ਨੂੰ ਚਾਰ ਦਿਨ ਹੋ ਗਏ, ਤੁਸੀਂ ਫੋਟੋ ਲਾ ਲਈ, ਇੱਥੇ ਪਈ ਹੈ ਨਾਲ ਪੱਟੇ ਵੇ, ਕੋਈ ਉੱਥੇ ਟੈਂਟ ਨਹੀਂ, ਕੋਈ ਪਾਣੀ ਦੇ ਤੋੜੇ ਭਰੇ ਨਹੀਂ, ਕੋਈ ਬੰਦਾ ਪਿਓ ਹੀ ਨਹੀਂਗਾ।
ਹੂੰ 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 ਹੂੰ
ਬਾਕੀ ਰਹਿੰਦਾ ਖੁੰਦਾ ਜਿਹੜੇ ਲੋਕ ਹੈ, ਭਈਏ ਲੋਕ ਹੈ, ਜਿਨ੍ਹਾਂ ਦਾ ਇੱਥੇ ਨਾ ਕੋਈ ਆੜ੍ਹਤੀਏ ਨਾ ਕੋਈ ਲੇਬਰ 'ਚ ਕੰਮ ਕਰਦੇ ਆ, ਉਹ ਇੱਥੇ ਤਾਰਾਂ ਤੂਰਾਂ ਵਲ ਕੇ ਤੇ ਐ ਬਣਾਈ ਬੈਠੇ ਆ ਜਿਵੇਂ ਮੰਡੀ ਦੇ ਮਾਲਕ ਹੁੰਦੇ ਆ।
ਹੂੰ ਹੂੰ ਹੂੰ
ਸਾਰਾ ਮੰਡੀ ਚੋਂ ਚੋਰੀ ਦਾ ਮਾਲ ਲੈਂਦੇ ਉਹ
ਅੱਛਾ,
ਤੇ ਚੋਰੀ ਦਾ ਵੇਚਦੇ ਆ।
ਇਹ ਤਾਂ ਕੋਈ ਪੁੱਛਗਿੱਛ ਨਹੀਂ, ਕੋਈ ਕਾਰਵਾਈ ਨਹੀਂ ਕਰ ਰਿਹਾ ਕੋਈ।
ਕੋਈ ਪੁੱਛਗਿੱਛ ਨਹੀਂ, ਕੋਈ ਮਾਰਕੀਟ ਕਮੇਟੀ ਉਹਨਾਂ ਦੇ ਐਕਸ਼ਨ ਨਹੀਂ ਲੈ ਰਹੀ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਲੈ ਰਿਹਾ।
ਹੂੰ ਇਹ ਹੱਕ ਤਾਂ ਮਾਰਕੀਟ ਕਮੇਟੀ ਦਾ ਬਣਦਾ ਨਾ।
ਬੜੇ ਬੜੇ ਦੁੱਖ ਦੀ ਗੱਲ, ਬਿਲਕੁਲ ਮਾਰਕੀਟ ਕਮੇਟੀ ਦਾ ਬਣਦਾ ਹੈ।
ਹੂੰ ਹੂੰ
ਮੈਂ ਚੇਅਰਮੈਨ ਰਿਹਾ, ਚੇਅਰਮੈਨ ਦੀ ਮਰਜ਼ੀ ਤੋਂ ਬਿਨਾਂ, ਸੈਕਟਰੀ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ ਇਸ ਮਾਰਕੀਟ ਕਮੇਟੀ ਦੇ ਵਿੱਚ।
ਹੂੰ ਹੂੰ
ਇੱਥੇ ਉਹਨੂੰ ਪੁੱਛਦੇ ਕੋਈ ਨਹੀਂ।
ਹੂੰ
ਮਾੜਾ ਹਾਲ ਕੁੱਲ ਮਿਲਾ ਕੇ।
ਇਹ ਸਰਕਾਰ ਬੋਲੀ ਨੂੰ ਲੈ ਕੇ ਕਿਵੇਂ, ਖਰੀਦ ਨੂੰ ਲੈ ਕੇ ਕੋਈ?
ਹੁਣ ਜ਼ਿਮੀਂਦਾਰ ਵਿਚਾਰਾ, ਖਰੀਦ ਤਾਂ ਬਹੁਤ ਮਾੜਾ ਹੈ, ਕਿਉਂਕਿ ਇੱਕ ਦਿਨ ਬੋਲੀ ਲਾਈ ਇਹਨਾਂ ਨੇ, ਬੋਲੀ ਲਾਈ ਤਾਂ ਬਾਰਦਾਨਾ ਨਹੀਂ ਹੈ।
ਹੂੰ ਅੱਛਾ।
ਬੋਲੀ ਦਾ ਦੱਸੋ ਕੀ ਮਤਲਬ ਰਹਿ ਗਿਆ ਬੋਲੀ ਲਾਉਣ ਦਾ?
ਤੇ ਮੌਸ ਮੌਇਸਚਰ ਕਿੰਨਾ ਤੈਅ ਕੀਤਾ ਗਿਆ ਐਤਕੀ?
ਹਾਂਜੀ, ਮੋਇਸਚਰ ਤਾਂ ਇਹਨਾਂ ਨੇ ਸਤਾਰਾਂ ਅਠਾਰਾਂ ਹੁੰਦਾ ਹੀ ਆ, ਹਰ ਸਾਲ ਹੀ ਹੁੰਦਾ ਸਤਾਰਾਂ ਮੋਇਸਚਰ ਤਾਂ ਹੁਣ ਆਪਾਂ ਬਾਰਿਸ਼ ਪੈ ਗਈ, ਹੁਣ ਆਪਾਂ ਮੋਇਸਚਰ ਦਾ ਬਾਹਲਾ ਇਹ ਨਹੀਂ ਆਪਾਂ ਕਹਿ ਸਕਦੇ ਵੀ ਚਲੋ ਜ਼ਿਮੀਂਦਾਰ ਕੋਈ ਆਪਾਂ ਗਿੱਲਾ ਵੱਢ ਕੇ ਲਿਆ, ਜ਼ਿਮੀਂਦਾਰ ਦਾ ਸੁੱਕਾ ਲਿਆ ਸੀ ਵਿਚਾਰਾ, ਮੀਂਹ ਪੈ ਗਿਆ ਉਹਦੇ ਵੱਸ ਨਹੀਂ ਰਿਹਾ।
ਹੂੰ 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 ਬਸ ਦੇ ਦੇਣਾ। ਨਹੀਂ, ਇਹ ਫਿਰ ਢਿੱਲੋਂ ਸਾਹਿਬ ਬਹੁਤ ਫਿਰ ਲੰਮਾ ਜਾਊਗਾ ਪ੍ਰੋਸੈਸ ਫਿਰ ਜਿਸ ਹਿਸਾਬ ਤੇ, ਕਿਉਂਕਿ ਮੌਸਮ ਤਾਂ ਅਜੇ ਵੀ ਚਾਰ ਪੰਜ ਦਿਨ ਦੱਸ ਰਹੇ ਆ।
ਠੀਕ ਹੈ, ਪ੍ਰੋਸੈਸ ਲੰਮਾ ਜਾਊਗਾ, ਸਰਕਾਰਾਂ ਨੂੰ ਛੋਟ ਦੇਣੀ ਚਾਹੀਦੀ ਹੈ।
ਹੂੰ
ਪ੍ਰਸ਼ਾਸਨ ਦੇ ਇਹ ਲਿਖ ਕੇ ਭੇਜਣ ਸਟੇਟ ਗਵਰਨਮੈਂਟ ਵਾਲੇ, ਅੱਗੇ ਕੇਂਦਰ ਸਰਕਾਰ ਇਹਨੂੰ ਮੰਨੇ, ਕਿਉਂਕਿ ਜਿਹੜਾ ਹੁਣ ਐਡੇ ਹੜ੍ਹ ਆਏ ਪੰਜਾਬ ਦੇ ਵਿੱਚ, ਕਿੰਨਾ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਜਿਹੜਾ ਕਿ ਆਪਾਂ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਹੂੰ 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 ਹੂੰ
ਕਿਸੇ ਸਰਕਾਰ ਨੇ ਭਰਪਾਈ ਨਹੀਂ ਕੀਤੀ, ਨਾ ਕੇਂਦਰ ਨੇ ਨਾ ਸੂਬਾ ਸਰਕਾਰ ਨੇ।
ਹੂੰ ਢਿੱਲੋਂ ਸਾਹਿਬ, ਜਿਹੜਾ ਹੁਣ ਮੌਸਮ ਮਾੜਾ ਜਿਹਾ ਚੇਂਜ ਹੋਇਆ ਤੇ ਕਿਸਾਨਾਂ ਦੇ ਸਾਹ ਸੂਤੇ ਪਏ ਨਾ, ਸਾਰੇ ਮਤਲਬ ਉਹ ਪ੍ਰਬੰਧ ਕਰ ਰਹੇ ਆ ਵੀ ਆਪੋ ਆਪਣੀ ਢੇਰੀ, ਉਹ ਫਿਰ ਸਾਰਾ ਪ੍ਰਬੰਧ ਆਪਦੇ ਕੋਲੋਂ ਕਰ ਰਹੇ ਆ ਤਰਪ- ਇੱਥੋਂ ਕੋਈ ਮਾਰਕੀਟ ਕਮੇਟੀ ਵੱਲੋਂ?
ਹਾਂਜੀ, ਬਿਲਕੁਲ ਨਹੀਂ। ਇਹ ਜਿਹੜੇ ਤਾਂ ਤਰਪਾਲ, ਇਹ ਤਾਂ ਆੜ੍ਹਤੀ ਅਸੀਂ ਦਿੰਦੇ ਹਾਂ,
ਅੱਛਾ, ਇਹ ਜਿਹੜੀਆਂ ਤਾਂ ਕਾਲੀਆਂ ਤਰਪਾਲਾਂ, ਅੱਛਾ, ਇਹ ਆੜ੍ਹਤੀਆਂ ਵੱਲੋਂ?
ਕਾਲੀ ਤਰਪਾਲ ਇਹ ਆੜ੍ਹਤੀ ਵੱਲੋਂ, ਮਾਰਕੀਟ ਕਮੇਟੀ ਨੂੰ ਕੋਈ ਸਹੂਲਤ ਨਹੀਂ ਇੱਥੇ, ਕੋਈ ਸਹੂਲਤ ਨਹੀਂ, ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ।
ਅੱਛਾ, ਠੀਕ ਹੈ। ਯਾਨੀ ਕਿ ਸੈਲਫ ਡਿਪੈਂਡ ਹੀ ਆਪ ਤੇ ਆਪਣੇ ਆਪ ਹੀ ਆੜ੍ਹਤੀਆਂ ਤੇ ਕਿਸਾਨ ਜਾਂ ਆੜ੍ਹਤੀਆਂ ਨਾਲ।
ਜਾਂ ਤਾਂ ਜ਼ਿਮੀਂਦਾਰ ਆਪ ਕਰਦਾ ਵਿਚਾਰਾ ਜਾਂ ਆੜ੍ਹਤੀ ਕਰਦਾ, ਆਹ ਚੀਜ਼ ਹੈ।
ਠੀਕ ਹੈ, ਪ੍ਰਸ਼ਾਸਨ ਸਰਕਾਰ ਵੱਲੋਂ ਕੁਛ ਨਹੀਂ।
ਨਹੀਂ ਜੀ, ਸਰਕਾਰ ਵੱਲੋਂ ਬਿਲਕੁਲ ਕੋਈ ਕੋਈ ਸਹੂਲਤ ਹੈ ਹੀ ਨਹੀਂ।
ਹੂੰ
ਜਿਹੜਾ ਆਪਦੇ ਪ੍ਰਬੰਧ ਕਰਨੇ ਸੀ ਇਹਨਾਂ ਨੇ, ਉਹ ਨਹੀਂ ਕੀਤੇ ਜੀ, ਸਫਾਈ ਦੇ, ਪਾਣੀ ਦੇ, ਜਿਹੜਾ ਹੋਰ ਆਪਣੇ ਇਹਨਾਂ ਨੂੰ ਬਣਦਾ ਜ਼ਿਮੀਂਦਾਰਾਂ ਦੀ ਕੋਈ ਸਹੂਲਤ ਵਾਸਤੇ ਕੋਈ ਬਹਿਣ ਨੂੰ ਥਾਂ ਨਹੀਂ ਬਣਾਈ ਕਿਸੇ ਦੇ ਜ਼ਿਮੀਂਦਾਰਾਂ ਦੇ, ਕੋਈ ਉਹਨਾਂ ਕਿਸੇ ਗੱਲ ਦਾ ਕੋਈ ਪ੍ਰਬੰਧ ਨਹੀਂ।
ਹੂੰ ਹੂੰ ਹੂੰ
ਆਹ ਜਿਹੜੇ ਸ਼ੌਚਾਲੇ ਹੈ, ਇਹ ਲੇਬਰ ਵਾਸਤੇ ਵੀ ਹੋਣੇ ਚਾਹੀਦੇ, ਜ਼ਿਮੀਂਦਾਰਾਂ ਵਾਸਤੇ ਵੀ।
ਹੂੰ ਹੂੰ
ਤੂੰ ਮੈਨੂੰ ਇੱਕ ਚੱਲਦਾ ਵਿਖਾ ਦੇ, ਆ ਫੋਟੋ ਖਿੱਚ ਕੇ ਲੈ ਜਾ, ਸਾਰੇ ਬੰਦ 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 ਪਏ।
ਹੂੰ ਸਾਰੇ ਬੁਰੇ ਹਾਲ ਹੀ ਹੈ ਜੀ। ਅੱਛਾ, ਧੰਨਵਾਦ ਜੀ।